ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Karan fashion boutique ਵਿੱਚ ਤੁਹਾਡਾ ਸਵਾਗਤ ਹੈ ਜੀ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ 2.5 ਮੀਟਰ ਕੱਪੜੇ ਦੇ ਵਿੱਚ ਕਲੀਆਂ ਕਿਸ ਤਰ੍ਹਾਂ ਕੱਟੀਆਂ ਜਾਂਦੀਆਂ ਤੇ ਹੈਵੀ ਤੋਂ ਹੈਵੀ ਸਲਵਾਰ ਬਣਾਉਣ ਬਾਰੇ ਆਪਾਂ ਦੱਸਾਂਗੇ ਜੀ ਤੁਹਾਨੂੰ। ਹਾਂਜੀ, ਆਪਾਂ ਪਹਿਲਾਂ ਲਾਹ ਲੈਣਾ ਜੀ ਆਪਣਾ ਪੌਂਚਾ। ਆਪਣੀ ਲੰਬਾਈ ਹੈਗੀ ਜੀ ਸਲਵਾਰ ਦੀ 34। ਆਪਾਂ ਜੀ 1 ਇੰਚ ਮਾਰਜਨ ਰੱਖਣਾ ਹੈ ਤੇ 30 ਇੰਚ ਆਪਣੀ ਕਟਾਈ ਹੋ ਗਈ, 1 ਇੰਚ ਮਾਰਜਨ ਰੱਖ ਕੇ 31, ਆਪਾਂ ਜੀ 31 31 ਦਾ ਪੌਂਚਾ ਲਾਹ ਲੈਣਾ ਹੈ। ਆਪਾਂ 31 31 ਇੰਚ ਮਿਣ ਕੇ ਇਸ ਤਰ੍ਹਾਂ ਆਪਾਂ ਕੱਟ ਲੈਣਾ ਜੀ। ਮੁੜ ਕੇ ਆਪਾਂ ਜੀ ਇਹਦਾ ਜਿਹੜਾ ਹੈਗਾ ਇਹ ਪੌਂਚਾ, ਉਹ ਆਪਾਂ ਜੀ ਬੈਲਟ ਦੇ ਹਿਸਾਬ ਨਾਲ ਰੱਖਾਂਗੇ। ਬੈਲਟ ਆਪਾਂ ਪਹਿਲਾਂ ਮਿਣ ਲੈਣੀ ਹੈ। ਬੈਲਟ ਮੈਂ 7 ਇੰਚ ਤਿਆਰ ਤੇ ਜੀ ਨਿਸ਼ਾਨ ਲਾ ਦੇਣਾ ਇਸ ਤਰ੍ਹਾਂ। ਫਿਰ ਆਪਾਂ ਜੀ ਪੌਂਚਾ ਮਿਣ ਲੈਣਾ ਕਿੰਨਾ ਰੱਖਣਾ ਹੈ। ਪੌਂਚਾ ਆਪਣਾ ਬਾਕੀ ਬਚ ਗਿਆ ਜੀ 13, ਮੈਂ 13 ਹੀ ਰੱਖੂੰਗੀ ਪੂਰਾ। ਇਸ ਤਰ੍ਹਾਂ ਜੀ ਪੂਰਾ 13 ਰੱਖ ਕੇ 13 13 ਤੇ ਮੈਂ ਨਿਸ਼ਾਨ ਲਾਉਂਗੀ। ਇਸ ਤਰ੍ਹਾਂ ਨਿਸ਼ਾਨ ਲਾ ਕੇ ਜੀ ਇਹਨੂੰ ਕੱਪੜੇ ਨੂੰ ਕਰ ਦੂੰਗੀ ਮੈਂ ਫੋਲਡ। ਇਸ ਤਰ੍ਹਾਂ ਜੀ ਸਿੱਧਾ ਮੈਂ ਕੱਪੜੇ ਨੂੰ ਕੱਟ ਦੂੰਗੀ। ਇਸ ਤਰ੍ਹਾਂ ਪੌਂਚਾ ਆਪਣਾ ਜੀ ਕੱਟਿਆ ਗਿਆ। ਫਿਰ ਜੀ ਆਪਾਂ ਕੱਟਾਂਗੇ ਇਸ ਕੱਪੜੇ ਦੀ ਬੈਲਟ। ਬੈਲਟ ਆਪਣੀ ਹੈਗੀ ਜੀ 21, ਮੈਂ 23 ਤੇ ਨਿਸ਼ਾਨ ਲਾ ਕੇ 2 ਇੰਚ ਐਕਸਟਰਾ ਲੈ ਕੇ ਤੇ ਇਸ ਤਰ੍ਹਾਂ ਜੀ ਮੈਂ ਬੈਲਟ ਦੀ ਕਟਿੰਗ ਕਰ ਦੂੰਗੀ। ਇਸ ਤਰ੍ਹਾਂ ਜੀ ਬੈਲਟ ਦੀ ਕਟਿੰਗ ਕਰਕੇ ਫਿਰ ਆਪਾਂ ਜੀ ਕੱਟਾਂਗੇ ਕਲੀਆਂ ਸਲਵਾਰ ਦੀਆਂ। ਇਹ ਜੀ ਆਪਾਂ ਕਲੀਆਂ ਕੱਟਾਂਗੇ ਇੱਕ ਨਵੇਂ ਤਰੀਕੇ ਨਾਲ ਤੁਹਾਨੂੰ ਦੱਸਾਂਗੇ, ਜਿਹਦੇ ਨਾਲ ਕਿ ਆਪਣੀ ਸਲਵਾਰ ਹੈਵੀ ਤੋਂ ਹੈਵੀ ਬਣ ਜੇ। ਇਸ ਤਰ੍ਹਾਂ ਜੀ ਇਹ ਆਪਣਾ ਕੱਪੜਾ ਜਿਹੜਾ ਬਚ ਗਿਆ, ਇਹਨੂੰ ਆਪਾਂ ਫੋਲਡ ਕਰ ਲਾਂਗੇ। ਇਸ ਤਰ੍ਹਾਂ ਜੀ ਆਪਾਂ ਇਹਨੂੰ ਫੋਲਡ ਕਰਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਵਿਛਾ ਲਾਂਗੇ। ਫਿਰ ਆਪਾਂ ਜੀ ਇਹ ਵੀ 31 ਇੰਚ ਰੱਖਣਾ ਹੈਗਾ, ਜਿੰਨਾ ਆਪਾਂ ਪੌਂਚੇ ਦੀ ਲੰਬਾਈ ਰੱਖੀ ਸੀ ਉਵੇਂ ਹੀ ਆਪਾਂ ਕਲੀਆਂ ਦੀ ਜਿਹੜੀ ਲੰਬਾਈ ਆ ਉਹ ਵੀ ਆਪਾਂ 31 ਇੰਚ ਹੀ ਰੱਖਣੀ ਆ। ਨਾ ਤਾਂ ਜੀ ਆਪਾਂ ਵੱਧ ਰੱਖਣੀ ਆ ਤੇ ਨਾ ਹੀ ਆਪਾਂ ਘੱਟ ਰੱਖਣੀ ਆ। ਘੱਟ ਕੱਪੜਾ ਨਹੀਂ ਹੋਣਾ ਚਾਹੀਦਾ। ਜਿੰਨੀ ਆਪਾਂ ਲੈਂਥ ਰੱਖਣੀ ਆ ਜੀ ਸਲਵਾਰ ਦੀ, ਇਹ ਓਨਾ ਹੀ ਕੱਪੜਾ ਹੋਣਾ ਚਾਹੀਦਾ, ਘੱਟ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਜੀ ਆਪਾਂ ਸਾਰੇ ਮਿਣ ਕੇ 31 31 ਤੇ ਕੱਪੜੇ ਨੂੰ ਆਪਾਂ ਜੀ ਫਿਰ ਇਸ ਤਰ੍ਹਾਂ ਡਬਲ ਫੋਲਡ ਕਰ ਦਾਂਗੇ। ਚਾਰੇ ਆਪਾਂ ਲੜ ਫੜ ਲਾਂਗੇ ਜੀ ਉਧਰੋਂ ਉਧਰ ਹੀ। ਚਾਰੇ ਲੜ ਫੜ ਕੇ ਜੀ ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਵਿਛਾ ਲੈਣਾ, ਵਿੱਚ ਕੋਈ ਵਲ ਨਹੀਂ ਪੈਣ ਦੇਣਾ। ਇਸ ਤਰ੍ਹਾਂ ਜੀ ਆਪਾਂ ਇਹਨੂੰ ਫੇਰ ਮਿਣ ਲਾਂਗੇ। ਇਹ ਸਾਰਾ ਆਪਣਾ 31 31 ਹੋ ਗਿਆ ਜੀ। 31 31 ਹੋ ਕੇ ਫਿਰ ਆਪਾਂ ਜੀ ਇੱਕ ਸਾਈਡ ਤੋਂ 1.5 ਇੰਚ ਤੇ ਨਿਸ਼ਾਨ ਲਾਵਾਂਗੇ। ਉਹ ਆਪਾਂ ਲਾਵਾਂਗੇ ਜੀ ਕੁੰਦੇ ਦਾ ਨਿਸ਼ਾਨ। ਮੈਂ ਜੀ ਪੌਂਚਾ ਜਿਹੜਾ ਸੀ ਉਹ 13 ਰੱਖ ਲਿਆ ਸੀਗਾ, ਤਾਂ ਕਰਕੇ ਮੈਂ ਇਹ 1.5 ਤੇ ਨਿਸ਼ਾਨ ਲਾਉਂਗੀ। ਮੇਰਾ ਪੌਂਚਾ ਤਿਆਰ ਹੈਗਾ ਜੀ 6।
ਬਾਕੀ ਜੀ ਮਾਰਜਨ ਦੇ ਵਿੱਚ ਆ ਜਾਣਾ ਹੈ, ਮੇਰਾ ਪੌਂਚਾ 6 ਤਿਆਰ ਰਹਿ ਜਾਣਾ। ਇਸ ਤਰ੍ਹਾਂ ਜੀ ਆਪਾਂ ਇਹ 31 31 ਇੰਚ ਤੇ ਮਿਣ ਕੇ 1.5 ਇੰਚ ਤੇ ਆਪਾਂ ਜੀ ਇੱਕ ਸਾਈਡ ਤੋਂ ਨਿਸ਼ਾਨ ਲਾ ਕੇ ਪੌਂਚੇ ਦਾ, ਬਾਕੀ ਆਪਾਂ ਜੀ ਇਹ 31 ਦਾ ਹਾਫ ਕਰ ਦੇਣਾ ਹੈ, ਅੱਧ ਕਰ ਦੇਣਾ ਜੀ। ਅੱਧ ਤੇ ਆਪਾਂ ਲਾ ਦੇਣਾ ਨਿਸ਼ਾਨ। ਇਸ ਤਰ੍ਹਾਂ ਜੀ ਨਿਸ਼ਾਨ ਲਾ ਕੇ ਆਪਾਂ ਇਧਰੋਂ ਆਪਾਂ ਜੀ ਜਿਹੜਾ ਆਪਾਂ ਖੁੱਲ੍ਹਾ ਪਾਸਾ ਉਹ ਆਪਾਂ ਆਪਣੇ ਵੱਲ ਰੱਖਣਾ ਹੈ, ਬੰਦ ਪਾਸਾ ਆਪਾਂ ਉੱਪਰ ਰੱਖਣਾ ਹੈ। 1.5 ਇੰਚ ਤੋਂ ਜੀ ਆਪਾਂ ਜਿਹੜਾ ਵਿਚਾਲੇ ਸੈਂਟਰ 'ਚ ਆਪਾਂ ਨਿਸ਼ਾਨ ਲਾਇਆ ਸੀਗਾ ਤੇ ਉਹਦੇ ਨਾਲ ਆਪਾਂ ਸਿੱਧਾ ਮਾਰ ਕੇ ਇਸ ਤਰ੍ਹਾਂ ਇੱਕ ਲਾਈਨ ਲਗਾ ਦੇਣੀ ਹੈ। ਇਸ ਤਰ੍ਹਾਂ ਜਿਵੇਂ ਆਪਾਂ ਲਗਾਈ ਜਾਂਦੇ ਹਾਂ, ਇਸ ਤਰ੍ਹਾਂ ਆਪਾਂ ਇੱਕ ਮਾਰਕ ਕਰ ਦੇਣਾ ਹੈਗਾ ਬਿਲਕੁਲ ਸਿੱਧਾ ਜੀ। ਇਸ ਤਰ੍ਹਾਂ ਜੀ ਆਪਾਂ ਮਾਰਕ ਕਰ ਦਿੱਤਾ ਹੈ। ਹੁਣ ਆਪਾਂ ਜੀ ਇਹਨੂੰ ਸਿਰਫ ਉੱਪਰਲੇ ਦੋ ਪੱਲੇ, ਚਾਰੇ ਪੱਲੇ ਨਹੀਂ, ਇਹ ਤੁਸੀਂ ਧਿਆਨ ਰੱਖਣਾ ਹੈ ਜੀ ਵੀ ਚਾਰੇ ਪੱਲੇ ਨਹੀਂ ਕੱਟਣੇ, ਸਿਰਫ ਉੱਪਰਲੇ ਦੋ ਪੱਲੇ ਹੀ ਕੱਟਣੇ ਆ, ਨੀਚੇ ਵਾਲੇ ਦੋ ਪੱਲੇ ਉਸੇ ਤਰ੍ਹਾਂ ਹੀ ਪਏ ਰਹਿਣ ਦਿਓ। ਇਸ ਤਰ੍ਹਾਂ ਜੀ ਆਪਾਂ ਦੋ ਪੱਲੇ ਉੱਪਰਲੇ ਕੱਟ ਲਏ ਆ, ਬਿਲਕੁਲ ਐਂਡ ਤੱਕ, ਅੱਗੇ ਨਹੀਂ ਜਾਣਾ ਆਪਾਂ, ਬਿਲਕੁਲ ਇੱਥੇ। ਇਸੇ ਤਰ੍ਹਾਂ ਜੀ ਆਪਾਂ ਇਹ ਪੱਲਿਆਂ ਨੂੰ ਚੱਕ ਦੇਣਾ ਇਧਰੋਂ, ਦੂਜੇ ਪਾਸੇ ਨੂੰ ਛੇੜਨਾ। ਇਧਰੋਂ ਆਪਾਂ ਇਹ ਜਿਹੜਾ ਕੁੰਦਾ ਆਪਾਂ ਕੱਟਤਾ ਹੈ, ਇਹਨੂੰ ਆਪਾਂ ਇਸ ਤਰ੍ਹਾਂ ਜੀ ਚੱਕ ਕੇ ਇਸ ਤਰ੍ਹਾਂ ਰੱਖ ਦੇਣਾ ਹੈਗਾ ਸਾਈਡ ਤੇ। ਫਿਰ ਆਪਾਂ ਜੀ ਇਧਰੋਂ 1.5 ਇੰਚ ਤੇ ਨਿਸ਼ਾਨ ਲਾ ਕੇ ਤੇ ਉੱਪਰ ਆਪਾਂ ਜਿੱਥੇ ਆਪਾਂ ਸੈਂਟਰ ਦੇ ਵਿੱਚ ਨਿਸ਼ਾਨ ਲਾਇਆ ਸੀਗਾ ਤੇ ਉਹਦੇ ਨਾਲ ਮਿਲਾ ਦੇਣਾ ਹੈ, ਇਸ ਤਰ੍ਹਾਂ ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਇਸ ਤਰ੍ਹਾਂ ਜੀ ਆਪਾਂ ਸਿੱਧਾ ਨਿਸ਼ਾਨ ਲਾ ਕੇ ਫਿਰ ਆਪਾਂ ਜੀ ਇਧਰੋਂ ਬਿਲਕੁਲ ਲਾਹ ਦੇਣਾ ਕੱਪੜਾ। ਇਸ ਤਰ੍ਹਾਂ ਜੀ ਬਿਲਕੁਲ ਲਾਹ ਕੇ ਕੱਪੜਾ, ਇਹ ਦੇਖੋ ਜੀ ਆਪਣੇ ਜਿਹੜੇ ਆ ਕੁੰਦੇ, ਸਲਵਾਰ ਦੀਆਂ ਕਲੀਆਂ ਇਹ ਕੱਟੀਆਂ ਗਈਆਂ ਆ। ਦੇਖੋ ਜੀ ਇਸ ਤਰ੍ਹਾਂ ਇਹ ਸਲਵਾਰ ਕਿੰਨੀ ਭਾਰੀ ਤੇ ਕਿੰਨੀ ਹੈਵੀ ਕੱਟੀ ਗਈ ਆ। ਦੇਖੋ 2.5 ਮੀਟਰ ਕੱਪੜੇ ਦੇ ਵਿੱਚ ਹੀ। ਇਸ ਤਰ੍ਹਾਂ ਜੀ ਆਪਾਂ ਫਿਰ ਇਹਦਾ ਕੱਟਾਂਗੇ ਜੀ ਆਸਣ। ਆਸਣ ਕੱਟਾਂਗੇ ਆਪਾਂ ਇਹਦਾ। ਆਪਣਾ ਮੇਰਾ ਆਸਣ ਹੈਗਾ ਜੀ 8 ਇੰਚ, ਆਪਾਂ ਕੱਟਾਂਗੇ 10 ਇੰਚ। ਇਹ ਜੀ ਇੱਕ ਪਾਸਾ ਇਹਦਾ ਉੱਪਰੋਂ ਬੰਦ ਆਊਗਾ, ਇੱਕ ਪਾਸਾ ਕੁੰਦੇ ਦੇ ਨੀਚੋਂ ਬੰਦ ਆਊਗਾ, ਉਹਨੂੰ ਆਪਾਂ ਕੱਟ ਦੇਣਾ ਹੈ। ਇੱਥੇ ਆਪਾਂ ਜੀ ਹੁਣ ਆਸਣ ਦਾ ਨਿਸ਼ਾਨ ਲਾਵਾਂਗੇ। ਆਸਣ ਆਪਾਂ ਜੀ 8 ਤਿਆਰ ਰੱਖਣਾ ਹੈ, ਆਪਾਂ ਲਾਵਾਂਗੇ ਜੀ 10 ਦੇ ਨਿਸ਼ਾਨ। ਆਪਣਾ ਮਾਰਜਨ ਵੀ ਚਾਹੀਦਾ ਆਪਾਂ ਨੂੰ। ਇਸ ਤਰ੍ਹਾਂ ਜੀ ਆਪਾਂ ਕਰਤੀ ਕਟਿੰਗ। ਉੱਪਰੋਂ ਵੀ ਆਪਾਂ ਇਸ ਤਰ੍ਹਾਂ ਜੀ ਇੱਕ ਪਾਸਾ ਬੰਦ, ਤੁਹਾਨੂੰ ਦੱਸਿਆ ਸੀ ਕੁੰਦੇ ਦਾ ਆਊਗਾ, ਇੱਕ ਪਾਸਾ ਆਊਗਾ ਬੰਦ ਥੱਲੇ ਪੌਂਚੇ ਕੋਲੋਂ। ਇਹ ਆਪਾਂ ਜੀ ਇਸ ਤਰ੍ਹਾਂ ਕਟਿੰਗ ਕਰ ਦੇਣੀ ਹੈ। ਇਸ ਤਰ੍ਹਾਂ ਜੀ ਇਹਦੀ ਕਟਿੰਗ ਹੋ ਗਈ ਕੁੰਦੇ ਦੀ। ਦੇਖੋ ਕੁੰਦਾ ਕਿੰਨਾ ਹੈਵੀ ਕੱਟਿਆ ਗਿਆ ਤੇ ਇਹਦੀ ਜਿਹੜੀ ਨੀਚੇ ਕਾਟ ਹੈ ਜੀ, ਉਹ ਵੀ ਆਪਣੇ ਆਪ ਹੀ ਪੈ ਜਾਂਦੀ ਹੈ ਇਸ ਤਰ੍ਹਾਂ ਕੱਟਣ ਨਾਲ। ਇਹ ਜੀ ਕੁੰਦਾ ਹੋ ਗਿਆ, ਇਹ ਆਪਣੇ ਹੋ ਗਏ ਪੌਂਚੇ, ਇਹ ਹੋ ਗਈ ਜੀ ਆਪਣੀ ਬੈਲਟ। ਇਸ ਤਰ੍ਹਾਂ ਜੀ ਆਪਾਂ 2.5 ਮੀਟਰ ਕੱਪੜੇ ਦੇ ਵਿੱਚ ਹੈਵੀ ਤੋਂ ਹੈਵੀ ਸਲਵਾਰ ਕੱਟ ਸਕਦੇ ਹਾਂ। ਹਾਂਜੀ, ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ।